ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਕਿਹੜੀ ਜਗ੍ਹਾ ਤੋਂ ਪਹੁੰਚੇ ਜਗਰਾਉਂ ਮੰਡੀ ਤੇ?
ਅਸੀਂ ਆਏ ਹਾਂ ਜੀ ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਨਾਲ ਪਿੰਡ ਦਮਹੇੜੀ, ਬੱਸੀ ਪਠਾਣਾ।
ਠੀਕ ਹੈ ਜੀ। ਤੇ ਬਾਈ ਇਕੱਲਾ ਘੋੜਾ ਹੀ ਲੈ ਕੇ ਆਏ ਹੋ ਜੀ?
ਹਾਂਜੀ ਹਾਂ, ਘੋੜਾ ਲੈ ਕੇ ਆਏ, ਸਾਨ ਆਪਾਂ ਰੱਖਿਆ ਵੀਰ।
ਠੀਕ ਹੈ ਜੀ।
ਹਾਂਜੀ।
ਕੀ ਡਿਟੇਲ ਆ ਬਾਈ ਜੀ, ਦੱਸੋਗੇ ਇਹਦੀ?
ਇਹ ਘੋੜਾ ਅਸੀਂ ਇਹਦਾ ਨਾਂ ਹੀਰਾ ਰੱਖਿਆ ਜੀ ਘੋੜੇ ਦਾ।
ਠੀਕ ਹੈ ਜੀ।
4 ਸਾਲ ਉਮਰ ਆ ਜੀ।
ਠੀਕ ਹੈ ਜੀ।
ਤੇ ਇਹ ਪਰਕਰਮ ਘੋੜੇ ਦਾ ਬੱਚਾ ਜੀ, ਜਿਹੜਾ ਅਜੇ ਦੇਵਗਨ ਕੋਲ ਕਾਲਾ ਘੋੜਾ।
ਠੀਕ ਹੈ ਜੀ, ਜਿਹੜਾ ਅਜੇ ਦੇਵਗਨ ਕੋਲ ਚਲਿਆ ਗਿਆ ਜੀ ਪਰਕਰਮ, ਉਹਦਾ ਬੱਚਾ?
ਉਹਦਾ ਬੱਚਾ ਜੀ, ਪਰਕਰਮ ਘੋੜੇ ਦਾ।
ਠੀਕ ਹੈ ਜੀ। ਤਕਰੀਬਨ ਉਹਦੇ ਰਿਜ਼ਲਟ ਸਾਰੇ ਉਹਦੇ ਘੋੜੇ ਬਹੁਤ ਬਣੇ ਨੇ, ਵਧੀਆ ਰਿਜ਼ਲਟ ਆਏ ਨੇ। ਘੋੜਾ ਆਪਣਾ ਜੀ ਕਿੰਨੀ ਹਾਈਟ ਕਰ ਗਿਆ ਜੀ ਇਹ?
ਦੇਖੋ ਜੀ, ਅਸੀਂ ਲਿਖਿਆ ਇਹਨੂੰ 67 ਪਲੱਸ।
ਠੀਕ ਹੈ ਜੀ।
ਇਹ ਜਿਹੜਾ ਮਰਜ਼ੀ ਮਿਣ ਲਵੇ, 70 ਤੋਂ ਮਾੜਾ ਮੋਟਾ ਘਟੂਗਾ, ਘਟਦਾ ਨਹੀਂ, ਕਿਉਂਕਿ ਜਿਹੜਾ ਸੱਚ ਆ ਉਹਨੇ ਸੱਚ ਨੇ ਸਾਹਮਣੇ ਹੀ ਰਹਿਣਾ।
ਸੱਚ ਨੇ ਸਾਹਮਣੇ, ਬਿਲਕੁਲ ਜੀ। ਬਾਕੀ
ਤੁਸੀਂ ਜੋ ਮਰਜ਼ੀ ਕਹੀ ਜਾਓ, ਲਿਖੀ ਜਾਓ, ਤੁਸੀਂ ਆਪ ਦੇਖ ਕੇ ਆਪ ਸਭ ਨੇ ਕਰਨਾ।
ਹਾਂਜੀ। ਉਮਰ ਆ ਬਾਈ ਜੀ ਕਿੰਨੀ ਕਰ ਗਿਆ?
4 ਸਾਲ ਵੀਰੇ ਦੀ ਉਮਰ।
ਠੀਕ ਹੈ ਜੀ। ਸਟੱਡ ਸਰਵਿਸ ਲਈ ਓਪਨ ਕਰਤਾ ਬਾਈ ਜੀ?
ਹਾਂਜੀ।
ਸਟੱਡ ਸਰਵਿਸ ਲਈ ਓਪਨ ਕਰਤਾ ਜੀ?
ਹਾਂਜੀ, ਕਰਤਾ ਜੀ ਓਪਨ।
ਹਾਂਜੀ। ਤੇ ਕੀ ਫੀਸ ਰੱਖੀ ਆ ਬਾਈ ਜੀ?
ਵੀਰ, ਇਹਦੀ ਫੀਸ ਕੋਈ ਫੀਸ ਨਹੀਂ, ਜਿਹਨੂੰ ਜੋ ਚੰਗਾ ਲੱਗਦਾ ਦੇ ਜਵੇ।
ਠੀਕ ਹੈ ਜੀ।
ਅਸੀਂ ਵੀਰ ਇਸ ਕਰਕੇ ਇਹਨੂੰ ਘੋੜੇ ਨੂੰ ਸਾਨ ਰੱਖਿਆ।
ਹਾਂਜੀ।
ਅਸੀਂ ਫੀਸ ਜ਼ਿਆਦਾ ਰੱਖਣੀ ਨਹੀਂ ਚਾਹੁੰਦੇ। ਮੇਰੇ ਵਰਗੇ ਗਰੀਬ ਵੀਰਾਂ ਨੇ ਘੋੜੀਆਂ ਰੱਖੀਆਂ ਹੋਈਆਂ।
ਠੀਕ ਹੈ ਜੀ।
ਜਿਹਨੇ 51,000, ਲੱਖ ਰੁਪਇਆ ਦੇ ਕੇ ਘੋੜੀ ਲਵਾਉਣੀ ਹੈ, ਉਹਦਾ ਵਛੇਰਾ, ਰੱਬ ਨਾ ਕਰੇ, ਵਛੇਰੀ ਵਛੇਰਾ ਕਿਸੇ ਨਾ ਕਰੀ ਦਾ ਜੰਮੇ।
ਹਾਂਜੀ। ਹਾਂਜੀ।
ਵੀਰ, ਉਹ 35 ਤੋਂ 40 ਹਜ਼ਾਰ ਦਾ ਵਿਕਦਾ ਤੇ ਉਹ ਦੇਖ ਲਓ ਸਾਲ ਘੋੜੀ ਸਾਂਭੀ ਹੋ ਜਾਂਦੀ ਆ।
ਕਿਉਂਕਿ ਬਾਈ ਜੀ, ਜੇ ਗੱਲ ਕਰੀਏ ਬਾਈ ਜੀ, ਤੁਸੀਂ ਮੇਰੇ ਨਾਲੋਂ ਉਮਰ 'ਚ ਸਿਆਣੇ ਹੋ, ਚਲੋ ਮੇਰਾ ਵੀ ਘੋੜੀਆਂ ਤਜਰਬਾ, ਸੂਏ ਸੂਏ 'ਚ ਘੋੜੀ ਲੱਖ ਰੁਪਈਆ ਖਾ ਜਾਂਦੀ ਹੈ ਜੀ।
ਇੰਨੀ ਫੀਸ। ਬਿਲਕੁਲ ਜੀ।
ਤੇ 51, 50, 51 ਹਜ਼ਾਰ ਫੀਸ ਦੇ ਕੇ ਜੇ ਬੱਚਾ ਹੀ 35, 40 ਦਾ ਵਿਕੇ ਤਾਂ ਗਰੀਬ ਬੰਦੇ ਦਾ ਸ਼ੌਂਕ ਮਰ ਜਾਂਦਾ ਹੈ।
ਵੀਰ ਜੀ, ਅਸੀਂ ਇਸੇ ਕਰਕੇ ਘੋੜੇ ਨੂੰ ਸਾਨ ਲਿਆ, ਸਾਨ ਪਾਲਿਆ।
ਹਾਂਜੀ।
ਅਸੀਂ ਜਿਹੋ ਜਿਹਾ ਬੰਦਾ ਉਹੋ ਜਿਹੀ ਫੀਸ ਦੇ ਕੇ ਚਲੇ ਜਾਵੇ, ਅਸੀਂ ਕਹਿੰਦੇ ਹੀ ਨਹੀਂ।
ਠੀਕ ਹੈ ਜੀ। ਲਓ ਦੋਸਤੋ, ਬਾਈ ਨੇ ਬਹੁਤ ਵੱਡੀ ਆਫਰ ਕਰਤੀ ਆ ਵੀ ਜਿੱਦਾਂ ਵੀ ਕੋਈ ਜਿਵੇਂ ਵੀ ਕਰ ਲੂਗਾ, ਜਿੰਨੀ ਘੋੜਾ ਦੇਖ ਕੇ ਅਗਲੇ ਨੂੰ ਚੰਗੀ ਫੀਸ ਲੱਗਦੀ ਆ, ਕੋਈ 21 ਨਹੀਂ, ਕੋਈ 31 ਨਹੀਂ, ਜਿੰਨੀ ਵੀ ਚੰਗੀ ਲੱਗਦੀ ਆ, ਘੋੜਾ ਦੇਖ ਕੇ ਘੋੜੀ ਭਰਾ ਕੇ ਲੈ ਜਾਓ ਤੇ ਘੋੜਾ ਦੇਖ ਕੇ ਤੁਸੀਂ ਫੀਸ ਦੇ ਦਿਓ। ਘੋੜਾ ਤੁਹਾਨੂੰ ਦਿਖਾਈ ਦਿੰਦੇ ਆ ਚਾਰੇ ਪਾਸਿਆਂ ਤੋਂ, ਪਿੱਠ ਪੁੜੇ ਦਾ ਪੂਰਾ ਚੰਗਾ ਹੈਗਾ।
ਕਾਹਤੇ ਰੱਖੀ ਹੈ ਫੀਸ? ਹਾਂ, ਜਿਹੜੇ ਜੋ
ਨੰਬਰ ਹੈ ਜੀ ਉਹ।
ਓ ਬਾਬਾ।
ਬਾਕੀ ਬੈਨਰ ਦੀ ਫੋਟੋ ਦਿਖਾ ਦਿੰਦੇ ਆ ਜੀ ਤੁਹਾਨੂੰ।
ਇਹ ਘੋੜਾ ਤੇਰਾ, ਤੂੰ ਪੁੱਛਦਾ ਫਿਰਦਾ। ਤੇਰਾ ਘੋੜਾ।
ਠੀਕ ਹੈ ਜੀ, ਮੈਂ ਉਹ ਪਤਾ ਮੈਂ ਕਾਰਡ ਮੁੰਡੇ ਕਹਿੰਦਾ ਨਹੀਂ।
ਨਾ।